ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸ਼ਿਵ ਸੈਨਾ ਦੇ ਵੱਲੋਂ ਇੱਕ ਸਰਦਾਰ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਦੇ ਘਰ ਦੇ ਉੱਤੇ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਸ਼ਿਵ ਸੈਨਾ ਦੇ ਵੱਲੋਂ ਪੁਲਿਸ ਦੇ ਕੋਲੇ ਮੰਗ ਕੀਤੀ ਜਾ ਰਹੀ ਸੀ ਕਿ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਇੱਕ ਹਫ਼ਤੇ ਤੋਂ ਬਾਅਦ ਦਾ ਸਮਾਂ ਹੋਣ ਤੋਂ ਬਾਅਦ ਵੀ ਜਦੋਂ ਪੁਲਿਸ ਦੇ ਵੱਲੋਂ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਤਾਂ ਸ਼ਿਵ ਸੈਨਾ ਆਗੂ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਉਤਰ ਆਏ, ਜਿਨ੍ਹਾਂ ਦੇ ਵੱਲੋਂ ਬੱਸ ਅੱਡੇ ਦੇ ਕੋਲ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੇ ਸਭ ਦੇ ਨਾਲ ਇੱਕ ਸਰਦਾਰ ਨੌਜਵਾਨ ਉੱਥੇ ਪਹੁੰਚਦਾ ਹੈ, ਜਿਸ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ ਤੇ ਇੱਥੇ ਤੱਕ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਕਾਹਦੇ ਲੀਡਰ ਹੋ ਜੋ ਦੂਸਰੇ ਤੀਸਰੇ ਦਿਨ ਹੀ ਸੜਕਾਂ ਬੰਦ ਕਰ ਲੈਂਦੇ ਹੋ। ਤਾਂ ਇੰਨੀ ਕੁ ਗੱਲ ਸੁਣਦੇ ਹੀ ਸ਼ਿਵ ਸੈਨਾ ਦੇ ਸੂਬਾ ਪ੍ਰਧਾਨ ਜਿਹੜੇ ਨੇ ਉਹ ਤੈਸ਼ ਦੇ ਵਿੱਚ ਆ ਜਾਂਦੇ ਨੇ ਤੇ ਫਿਰ ਆਪਣੇ ਕੁਝ ਚਾਰ ਸ਼ਾਗਿਰਦਾਂ ਦੇ ਨਾਲ ਉਸ ਸਿੱਖ ਨੌਜਵਾਨ ਨੂੰ ਪਹਿਲਾਂ ਗੱਡੀ ਦੇ ਵਿੱਚੋਂ ਕੱਢਦੇ ਨੇ ਤੇ ਮੁੜ ਕੇ ਕੜਿਆਂ ਦੇ ਨਾਲ ਸਿੱਖ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਗਨੀਮਤ ਰਹੀ ਹੈ ਕਿ ਜ਼ਿਆਦਾ ਸੱਟਾਂ ਜਿਹੜੀਆਂ ਨੇ ਉਸ ਨੌਜਵਾਨ ਦੇ ਨਹੀਂ ਲੱਗੀਆਂ, ਪਰ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰਦੀ ਹੈ ਕਿ ਜੇਕਰ ਆਪਣੇ ਆਪ ਨੂੰ ਐਡੇ ਸੂਝਵਾਨ ਆਗੂ ਕਹਿੰਦੇ ਨੇ ਤੇ ਫਿਰ ਇਸ ਤਰੀਕੇ ਦੇ ਨਾਲ ਬਿਹੇਵ, ਇਸ ਤਰੀਕੇ ਦੇ ਨਾਲ ਸਲੂਕ ਜਿਹੜਾ, ਇਸ ਤਰੀਕੇ ਦੇ ਨਾਲ ਆਮ ਆਵਾਮ ਦੇ ਨਾਲ ਕਿਉਂ ਪੇਸ਼ ਆਉਂਦੇ ਨੇ? ਤਾਂ ਤਸਵੀਰਾਂ ਕਾਫੀ ਸੈਂਸਿਟਿਵ ਨੇ, ਕਾਫੀ ਪਰੇਸ਼ਾਨ ਕਰਨ ਵਾਲੀਆਂ ਨੇ ਕੁੱਟਮਾਰ ਦੀਆਂ, ਇਸ ਕਰਕੇ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਪਰ ਬੇਹੱਦ ਸੰਵੇਦਨਸ਼ੀਲ ਇਹ ਪੂਰਾ ਮਾਮਲਾ ਬਣ ਗਿਆ, ਜਿਸ ਤੋਂ ਬਾਅਦ ਨੌਜਵਾਨ ਨੂੰ ਉੱਥੋਂ ਕੁਝ ਪੁਲਿਸ ਅਧਿਕਾਰੀ ਇਹਨਾਂ ਹੀ ਆਗੂਆਂ ਦੇ ਗਨਮੈਨਾਂ ਦੇ ਵੱਲੋਂ ਜਿਹੜਾ ਉੱਥੋਂ ਕੱਢਿਆ ਗਿਆ ਤੇ ਉੱਥੇ ਹੀ ਕੁਝ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਹੈ ਇਸ ਲੜਾਈ ਦੇ ਵਿੱਚ ਪੈ ਕੇ ਲੜਾਈ ਨੂੰ ਸ਼ਾਂਤ ਕਰਾਇਆ ਗਿਆ ਤੇ ਨੌਜਵਾਨ ਨੂੰ ਵਾਪਸ ਭੇਜ ਦਿੱਤਾ ਗਿਆ। ਤੇ ਵੱਡਾ ਸਵਾਲ ਇਹ ਹੈ ਕਿ ਇੱਕ ਨੌਜਵਾਨ ਨੂੰ, ਨਿਹੱਥੇ ਨੌਜਵਾਨ ਨੂੰ ਕੜਿਆਂ ਦੇ ਨਾਲ ਤਿੰਨ ਚਾਰ ਲੋਕ ਪੈਂਦੇ ਨੇ, ਤਾਂ ਫਿਰ ਕਿੱਥੇ ਦੀ ਬਹਾਦਰੀ ਹੈ? ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸ਼ਿਵ ਸੈਨਾ ਆਗੂ ਤੇ ਚਸ਼ਮਦੀਦ ਕੀ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਹੋਇਆ ਜਿਹੜਾ ਹੁਣ?
ਮੇਰਾ ਨਾਮ ਰਜੇਸ਼ ਗਰਗ ਆ, ਪੰਜਾਬ ਪ੍ਰਧਾਨ ਸ਼ਿਵ ਸੈਨਾ। ਸਾਡੇ 29 ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਆ ਸਾਡਾ ਰਵੀ ਕੁਮਾਰ, ਇਹਦੇ ਗੇਟ ਤੇ 25-30 ਕਿਰਪਾਨਾਂ ਮਾਰ ਗਏ ਬੰਦੇ। ਉਹਦੀ ਅਸੀਂ ਚੌਂਕੀ 'ਚ ਵੀ ਦੱਸਤੀ, ਡੀਐਸਪੀ ਸਾਹਿਬ ਨੂੰ ਦੱਸਤੀ, ਐਸਐਚਓ ਸਿਟੀ ਨੂੰ ਦੱਸਤੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇੱਕ ਐਸਆਈ ਲਾਇਆ ਰਛਪਾਲ ਸਿੰਘ, ਉਹਨੂੰ ਜਦੋਂ ਪੁੱਛਦੇ, ਅੱਜ ਅਸੀਂ ਪੁੱਛਿਆ ਸਾਰਿਆਂ ਨੇ ਇਕੱਠੇ ਹੋ ਕੇ ਵੀ ਕੀ ਬਣਿਆ, ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ, ਤੁਸੀਂ ਆਪਦਾ ਜਿਹੜਾ ਕੋਈ ਕਰਨਾ ਕਰ ਲਓ। ਉਹਦੇ ਸਬੰਧ 'ਚ ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਅੱਜ ਬੱਸ ਅੱਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕ ਕਹਿੰਦੇ ਧਰਨਾ ਕਾਹਦਾ ਲਾਉਣਾ, ਕਾਹਦੇ ਲੀਡਰ ਹੋ ਤੁਸੀਂ? ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ, ਸੁਣਨ ਨੂੰ ਮਿਲੇ ਤੇ ਅਸੀਂ ਪ੍ਰਸਾਦ ਡੀਐਸਪੀ ਸਾਹਿਬ ਦੇ ਧਿਆਨ ਚ ਲਿਆਦਾ, ਉਹ ਆਉਂਦੇ ਫਿਰ ਕਰਦੇ ਜਿਵੇਂ।
ਜਿਸ ਤਰ੍ਹਾਂ ਕੋਈ ਮਾਮਲਾ ਭਖਿਆ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ
ਨਹੀਂ,
ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ, ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ ਤੁਸੀਂ, ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ। ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ ਹੈ।
ਕੋਈ ਆਇਆ ਸੀ ਜਾਂ?
ਹਜੇ ਤੱਕ ਤਾਂ ਕੋਈ ਨਹੀਂ, ਤੁਹਾਡੇ ਸਾਹਮਣੇ ਕੋਈ ਨਹੀਂ ਆਇਆ।
ਜਿਹੜੀ ਸਿਕਿਉਰਿਟੀ ਸੀ ਇੱਥੇ, ਇੱਕ ਮੁਲਾਜ਼ਮ ਕੋਈ ਖੜੇ ਸੀ ਉਹ?
ਉਹ ਮੇਰੇ ਗਨਮੈਨ ਹੈ ਜੀ, ਉਹ ਮੇਰੇ ਨਾਲ ਆ।
ਦੇਖੋ, ਪਤਾ ਕੀ ਹੈ ਜੀ, 29 ਤਰੀਕ ਨੂੰ ਜਿਹੜੇ ਸਾਡੇ
ਭਾਈ ਜੀ, ਕੀ ਨਾਮ ਹੈ, ਕੀ ਮਾਮਲਾ?
ਮੇਰਾ ਨਾਮ ਵੀਰ ਜੀ ਜਗਜੀਤ ਸਿੰਘ ਹੈ, ਪਿੰਡ ਰੁਪਾਣਾ ਮੇਰਾ। ਤੇ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜੇ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ A to Z। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਦੇਖਦੇ ਹੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ, ਕਿ ਇਸ ਤਰ੍ਹਾਂ ਦਾ ਹੋਣਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।